ਜੰਡਿਆਲਾ ਗੁਰੂ ਦੀ ਦੁਸ਼ਹਿਰਾ ਗਰਾਊਂਡ ਤੇ ਖੁੱਲ੍ਹੇ ਮੈਦਾਨ 'ਚ ਸ਼੍ਰੀ ਤਾਰਾ ਚੰਦ ਜੀ ਯਾਦ ਵਿੱਚ ਪਹਿਲਾ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਤੇ ਮੁੱਖ ਮਹਿਮਾਨ ਤੌਰ ਤੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਓ ਦੀ ਧਰਮ ਪਤਨੀ ਸਹਿੰਦਰ ਕੌਰ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਟੂਰਨਾਮੈਂਟ 16 ਸ਼ਹਿਰ ਤੇ ਪਿੰਡਾਂ ਦੇ ਕਰੀਬ ਟੀਮਾਂ ਨੇ ਭਾਗ ਲਿਆ। ਇਹ ਟੂਰਨਾਮੈਂਟ 2 ਮਹੀਨੇ ਕਰੀਬ ਚੱਲਿਆ। ਇਸ ਟੂਰਨਾਮੈਂਟ ਦਾ ਫਾਈਨਲ ਮੈਚ ਆਰਸੀਸੀ ਜੰਡਿਆਲਾ ਗੁਰੂ ਤੇ ਪਿੰਡ ਗਹਿਰੀ ਟੀਮ ਵਿਚਕਾਰ ਕ੍ਰਿਕਟ ਦਾ ਰੋਮਾਂਚਕ ਮੈਚ ਹੋਇਆ, ਜਿਸ ਵਿੱਚ ਜੰਡਿਆਲਾ ਗੁਰੂ ਦੀ ਟੀਮ ਨੇ 20 ਓਵਰਾਂ ਵਿੱਚ 253 ਦੌੜਾਂ ਬਣਾਈਆਂ ਸਨ। ਉੱਥੇ ਗਹਿਰੀ ਮੰਡੀ ਦੀ ਟੀਮ ਨੇ 18 ਓਵਰ ਤੇ 5 ਬੋਲਾਂ 254 ਰਨ ਮਾਰ ਕੇ ਜਿੱਤ ਪ੍ਰਾਪਤ ਕੀਤੀ। ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਹਰਭਜਨ ਸਿੰਘ ਈਟੀਓ ਦੀ ਧਰਮ ਪਤਨੀ ਸੁਹਿੰਦਰ ਕੌਰ ਨੇ ਸੰਬੋਧਨ ਕਰਦਿਆਂ ਕਿਹਾ, ਅੱਜ ਦੇ ਹੋਏ ਟੂਰਨਾਮੈਂਟ ਦੋਵਾਂ ਟੀਮਾਂ ਨੇ ਜ਼ਬਰਦਸਤ ਖੇਡ ਪ੍ਰਦਰਸ਼ਨ ਕੀਤਾ ਤੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕਰਦਿਆਂ ਕਿਹਾ ਕਿ ਜਿਹੜੇ ਨੌਜਵਾਨ ਨਸ਼ਿਆਂ ਦੇ ਆਦੀ ਹੋ ਚੁੱਕੇ, ਉਹ ਆਪਣਾ ਧਿਆਨ ਵੱਧ ਤੋਂ ਵੱਧ ਖੇਡਾਂ ਵੱਲ ਲਗਾਉਣ, ਜਿਸ ਨਾਲ ਉਹਨਾਂ ਦੇ ਨਸ਼ੇ ਵਰਗੀ ਨਾਮੁਰਾਦ ਬਿਮਾਰੀ ਛੁਟਕਾਰਾ ਮਿਲ ਸਕਦਾ ਹੈ। ਉਹਨਾਂ ਨੇ ਕਿਹਾ ਕਿ ਟੂਰਨਾਮੈਂਟ ਕਰਵਾਉਣਾ ਸ਼ਲਾਘਾਯੋਗ ਕਦਮ ਪੁੱਟਿਆ, ਜਿਸ ਨਾਲ ਨੌਜਵਾਨ ਸਹੀ ਸੇਧ ਮਿਲਦੀ ਹੈ। ਮੈਚ ਕਰਵਾਉਣ ਦੀ ਖੁਸ਼ੀ ਵਿੱਚ ਸਮੀਰ ਸੰਦਲ ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਵਧਾਈ ਦਿੱਤੀ। ਇਸ ਮੌਕੇ ਜੇਤੂ ਜਿੱਤੀ ਟੀਮ ਨੂੰ 21,000 ਨਗਦ ਇਨਾਮ ਨਾਲ ਕੱਪ ਤੇ ਹਾਰੀ ਟੀਮ ਨੂੰ 11,000 ਤੇ ਕੱਪ ਨਾਲ ਸਨਮਾਨਿਤ ਕੀਤਾ ਗਿਆ।
ਬਹੁਤ ਹੀ ਵਧੀਆ।
ਆ ਜਾਓ, ਆ ਜਾਓ, ਬਹੁਤ ਵਧੀਆ।
ਆਸੀਸ ਦੇ ਕੈਪਟਨ ਆ।
ਯਾਰ।
ਉਹਨੇ ਫਾਈਨਲ ਅਸੀਂ ਵੇਖੇ ਨਹੀਂ ਜਿੰਨੇ ਉਹਨਾਂ ਨੇ ਖੇਡੇ।
ਰੋਹਿਤ ਵਿਨਾਇਕ, ਆਕਾਸ਼।
ਆਕਾਸ਼ ਆਈ। ਹਾਂਜੀ। ਸ਼ੈਰੀ, ਗਗਨ, ਅਜੇ, ਮੀਤ।
ਅਬੇ, ਅਬੇ। ਅਬੇ।
ਅਬੇ।
ਦੋਨੇ ਆਪਣੇ ਫੋਨ ਹੀ ਕੱਢਦਾ ਨਾ।
ਪਿੱਚ ਵੀ ਤਿਆਰ ਕਰਦਾ ਵਾ ਤੇ ਪਿੱਚ ਬਣਾਉਣ ਦੇ ਵਿੱਚ ਬਹੁਤ ਆਸਿਫ ਆਰਿਅਨ।
ਰਹਿ ਗਿਆ ਕੋਈ?
14।
ਹੋ ਗਏ?
ਇੱਕ ਹੋਰ ਹੈਗੀ ਨਾ।
ਉਹ ਫਿਰ ਫੜਾ ਦਿੱਤਾ, ਲੈ ਲਓ ਤੁਸੀਂ, ਫੜਾ ਦਿਓ।
ਆ 6 ਵਜੇ ਆ ਗਿਆ।
ਛੇ ਤੋਂ ਇਲਾਵਾ ਹੋਰ ਕੌਣ ਹੈ? ਇੱਕ ਹੋਰ ਰੱਖ ਲਾ।
ਹਾਂਜੀ, ਰਨਰ।
ਤੇ ਸਾਰੀ ਟੀਮ। ਹਾਂਜੀ, ਇਹ ਜੀ ਰਨਰ ਅਪ ਟੀਮ ਆ।
ਪਰਫਿਊਮ ਇਹ ਦੇਣਾ ਹੀ ਪੈਣਾ ਤੁਹਾਨੂੰ।
ਇਹ ਛੱਕਿਆਂ ਦਾ ਪਰਫਿਊਮ ਆ।
ਇਹ ਚਰਚਾ ਦਾ ਵਿਸ਼ਾ ਬਣਿਆ ਰਿਹਾ ਪਰਫਿਊਮ।
ਹਾਂਜੀ, ਪਰਫਿਊਮ ਭਾਜੀ। ਗਣੇਸ਼, ਆਸਿਫ, ਫੋਟੋਆਂ ਹੱਸ ਕੇ ਖਿਚਾਓ, ਕੀ ਗੱਲ ਹੈ? ਆਸਿਫ ਆਓਗਾ ਆ ਕੇ। ਹੈਰੀ ਹੈ, ਇਹ ਤਾਂ ਮੱਥੇ 'ਤੇ ਬਾਲ ਵੀ ਵਜਾਈ ਆ ਤੇ ਬਰਫ ਨੇ ਬਹੁਤ। ਕਰਨ। ਹਾਂਜੀ, ਹਾਂਜੀ।
ਉਹਦੀ ਪਾਈ ਓ।
ਸੁਖਮਨ, ਤੇ ਕੋਈ ਤਾੜੀਆਂ ਮੇਰੇ ਵੀਰ ਮਾਰ ਦਿਆ ਕਰੋ। ਜਿਹੜਾ ਕੋਈ ਰਹਿ ਗਿਆ ਮੇਰਾ ਵੀਰ, ਸ਼ਾਮਾਂ ਨੂੰ ਪੂਰਾ ਹੋਣਾ ਹੈ, ਕਿਉਂਕਿ ਸਕੂਲ 'ਚ ਬਾਲ ਕੇ ਲਿਆ ਸਕਦਾ। ਸਭ ਤੋਂ ਜ਼ਿਆਦਾ ਬਈ ਤਾੜੀਆਂ ਜ਼ਰੂਰ ਮਾਰੋ ਸਾਰੇ।
ਇਹਨਾਂ ਨੂੰ ਸ਼ੀਲਡ ਦੇ ਨਾਲ ਨਵਾਜਿਆ ਜਾ ਰਿਹਾ ਹੈ। ਸਾਡਾ ਬਹੁਤ ਹਰ ਪਲ ਸਾਥ ਦਿੰਦੇ ਨੇ, ਅਸੀਂ ਤਹਿ ਦਿਲੋਂ ਧੰਨਵਾਦੀ ਜੀ ਦੇ ਪਿਤਾ ਜੀ ਜੋ ਖੇਡਾਂ ਦੇ ਵਿੱਚ ਸਾਡਾ ਬਹੁਤ ਹੀ ਸਾਥ ਦਿੰਦੇ ਨੇ, ਅਸੀਂ ਤਹਿ ਦਿਲੋਂ।
ਅੱਜ ਜੰਡਿਆਲੇ ਦੀ ਦੁਸਹਿਰਾ ਗਰਾਊਂਡ ਵਿੱਚ ਸਵਰਗਵਾਸੀ ਤਾਰਾ ਚੰਦ ਜੀ ਦੀ ਯਾਦ ਵਿੱਚ ਪਹਿਲਾ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ ਸੀਗਾ, ਕ੍ਰਿਕਟ ਟੂਰਨਾਮੈਂਟ, ਉਹਦਾ ਅੱਜ ਫਾਈਨਲ ਹੈ ਔਰ ਫਾਈਨਲ ਜੰਡਿਆਲਾ ਔਰ ਗਹਿਰੀ ਦੀ ਟੀਮਾਂ ਵਿੱਚ ਹੋ ਰਿਹਾ। ਬਹੁਤ ਵਧੀਆ ਬੱਚੇ ਖੇਡ ਰਹੇ ਨੇ, ਪਰਫਾਰਮੈਂਸ ਦੇਖੀ ਹੁਣੇ ਅਸੀਂ ਇਹਨਾਂ ਦੀ ਤੇ ਇੱਕ ਬੱਚਾ ਤਾਂ ਸੈਂਚੁਰੀ ਵੀ ਮਾਰ ਕੇ ਹੁਣੇ ਗਿਆ। ਸੋ ਅੱਜ ਸਾਡੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ ਵੱਲੋਂ ਉਹਨਾਂ ਨੇ ਆਉਣਾ ਸੀਗਾ, ਲੇਕਿਨ ਕੁਝ ਰੁਝੇਵਾਂ ਇੱਦਾਂ ਦਾ ਹੋ ਗਿਆ ਕਿ ਲੁਧਿਆਣੇ ਜਾਣਾ ਪੈ ਗਿਆ। ਲੁਧਿਆਣੇ ਤੁਹਾਨੂੰ ਪਤਾ ਬਾਈ ਇਲੈਕਸ਼ਨ ਹੈਗੀ ਹੈ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਸੋ ਉਹਨਾਂ ਵੱਲੋਂ ਵੀ ਸਾਰੇ ਬੱਚਿਆਂ ਨੂੰ, ਜਿਹੜੇ ਆਯੋਜਕਾਂ ਨੂੰ, ਜਿਨ੍ਹਾਂ ਨੇ ਇਸ ਟੂਰਨਾਮੈਂਟ ਦਾ ਆਯੋਜਨ ਕੀਤਾ, ਉਹਨਾਂ ਨੂੰ ਮੁਬਾਰਕ ਦਿੱਤੀ ਹੈ। ਔਰ ਸੁਨੇਹਾ ਇਹੀ ਹੈ ਕਿ ਸਾਡਾ ਪੰਜਾਬ ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡੀਆਂ ਗਰਾਊਂਡਾਂ ਜਿਹੜੀਆਂ, ਬੱਚੇ ਸਾਡੇ ਜਿਹੜੇ ਗਰਾਊਂਡਾਂ ਤੋਂ ਦੂਰ ਹੋ ਰਹੇ ਸੀਗੇ, ਉਹਨਾਂ ਨੂੰ ਵਾਪਸ ਗਰਾਊਂਡਾਂ ਵੱਲ ਪ੍ਰੋਤਸਾਹਿਤ ਕੀਤਾ ਜਾਵੇ ਤਾਂ ਜੋ ਜਿਹੜਾ ਦੂਜੇ ਕੰਮ ਜਿਹੜੇ ਉਹ ਘੱਟ ਜਾਣ। ਪੰਜਾਬ ਸਰਕਾਰ ਨੇ ਵੀ ਇਤਿਹਾਸਿਕ ਫੈਸਲਾ ਲਿੱਤਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ ਪਹਿਲੇ ਹੀ ਸਾਲ ਖੇਡਾਂ ਵਤਨ ਪੰਜਾਬ ਦੀਆਂ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀ। ਪੰਜਾਬ ਦੇ ਪਿੰਡ-ਪਿੰਡ ਤੋਂ ਜਿਹੜੇ ਬੱਚਿਆਂ ਨੂੰ
ਹਾਂਜੀ, 6
ਲੱਭ ਕੇ ਉਹਨਾਂ ਨੂੰ ਖੇਡਾਂ ਵੱਲ ਮੋੜਿਆ ਗਿਆ। ਤੇ ਹੁਣ ਰੀਸੈਂਟਲੀ ਜਿਹੜਾ ਬਜਟ ਜਿਹੜਾ ਹੁਣ ਐਲੋਕੇਟ ਹੋਇਆ, ਉਹਦੇ ਚ ਸਪੋਰਟਸ ਨੂੰ 979 ਕਰੋੜ ਰੁਪਈਆ ਜਿਹੜਾ ਉਹ ਪੰਜਾਬ ਸਰਕਾਰ ਨੇ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਖਿਡਾਰੀਆਂ ਨੂੰ, ਤਾਂ ਜੋ ਸਟੇਟ ਲੈਵਲ ਤੇ, ਨੈਸ਼ਨਲ ਲੈਵਲ ਤੇ, ਈਵਨ ਵਰਲਡ ਲੈਵਲ ਤੇ ਪਰਫਾਰਮੈਂਸ ਕਰਕੇ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰ ਸਕਣ। ਇਹ ਬਹੁਤ ਵਧੀਆ ਉਪਰਾਲਾ ਹੈ। ਸੋ ਸਾਡੇ ਸਾਰੀ ਟੀਮ ਵੱਲੋਂ ਮੰਤਰੀ ਸਾਹਿਬ, ਮੈਂ ਪਹਿਲਾਂ ਕਹਿ ਕੇ ਹਟਿਆ ਕਿ ਉਹ ਥੋੜ੍ਹਾ ਅੱਜ ਲੁਧਿਆਣੇ ਜਾਣਾ ਪੈ ਗਿਆ, ਉਹਨਾਂ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਆਉਣਾ ਸੀਗਾ। ਉਹ ਸਾਡੇ ਨਾਲ ਸਤਿੰਦਰ ਜੀ ਆਏ ਨੇ, ਉਹਨਾਂ ਦੇ ਬ੍ਰਦਰ ਡਿੰਪੀ ਜੀ, ਸਾਡੇ ਸ਼ਹਿਰੀ ਪ੍ਰਧਾਨ, ਪੂਰੀ ਟੀਮ ਹੈ, ਰੁਪਿੰਦਰ ਜੀ, ਰੋਕੀ ਜੀ, ਹਰਪ੍ਰੀਤ ਜੀ, ਸਾਰੀ ਟੀਮ ਆਈ ਹੈ। ਤੇ ਬੱਚਿਆਂ ਨੂੰ ਤਾਂ ਵਧਾਈ ਦਿੰਦੇ ਦਿੰਦੇ, ਨਾਲ ਦੇ ਨਾਲ ਸਾਡੇ ਸਮੀਰ ਸੰਦਲ ਜੀ, ਜਿਹੜੇ ਕਿ ਸੁਪੁੱਤਰ ਨੇ ਸਵਰਗਵਾਸੀ ਤਾਰਾ ਚੰਦ ਜੀ ਦੇ, ਉਹਨਾਂ ਨੂੰ, ਉਹਨਾਂ ਦੀ ਪੂਰੀ ਟੀਮ ਨੂੰ ਢੇਰ ਸਾਰੀਆਂ ਮੁਬਾਰਕਾਂ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਉੱਦਾਂ ਹੀ ਕਰਦੇ ਰਹੋ। ਸਾਡਾ ਵੀਰ ਜਿਹੜਾ ਬਹੁਤ ਵਧੀਆ ਰੋਲ ਪਲੇ ਕਰ ਰਿਹਾ ਬੱਚਿਆਂ ਨੂੰ ਮੋਟੀਵੇਟ ਕਰਨ ਵਿੱਚ, ਔਰ ਬਹੁਤ ਵਧੀਆ ਪ੍ਰਾਈਜ਼ ਵੀ ਰੱਖੇ ਗਏ ਆ ਖਿਡਾਰੀਆਂ ਵਾਸਤੇ। ਜਿੱਤਣ ਵਾਲਿਆਂ ਨੂੰ I think 21,000 ਰੁਪਏ ਦਾ ਇਨਾਮ ਹੈ। ਦੇਖੋ, ਇਨਾਮ ਰਕਮ ਦੀ ਗੱਲ ਨਹੀਂ ਹੁੰਦੀ, ਇੱਕ ਹੌਸਲਾ ਅਫਜ਼ਾਈ ਹੁੰਦੀ ਹੈ। ਸੋ ਦੁਬਾਰਾ ਤੋਂ
ਰਨਰ ਅਪ ਨੂੰ 11,000।
ਰਨਰ ਅਪ ਨੂੰ 11,000 ਔਰ ਲਗਭਗ 2 ਮਹੀਨੇ ਟੂਰਨਾਮੈਂਟ ਚੱਲਿਆ, ਅੱਜ ਫਾਈਨਲ ਹੈਗਾ। ਸਾਡੇ ਵੱਲੋਂ, ਸਾਰੀ ਟੀਮ ਵੱਲੋਂ ਮੁਬਾਰਕਾਂ ਔਰ ਸ਼ੁਭ ਕਾਮਨਾਵਾਂ। ਜਿਹੜੀ ਟੀਮ ਜਿੱਤੇਗੀ ਉਹਨੂੰ ਸ਼ੁਭ ਕਾਮਨਾਵਾਂ, ਜਿਹੜੀ ਹਾਰੇਗੀ ਉਹਨੂੰ ਦੁਬਾਰਾ ਕਿ ਅਗਲੀ ਵਾਰੀ ਆਓ, ਵਧੀਆ ਤਿਆਰੀ ਕਰਕੇ ਆਓ, ਜਿੱਤੋ ਅਗਲੀ ਵਾਰ। ਸੋ ਤੁਹਾਡਾ ਧੰਨਵਾਦ ਸ਼ਰਮਾ ਜੀ, ਤੁਹਾਡਾ ਵੀ, ਤੁਹਾਡਾ ਧੰਨਵਾਦ। Thank you.